ਕਾਰਨ ਸਾਡੇ ਇੱਥੇ ਇੱਕ ਚੇਅਰਮੈਨ ਹੈ ਜੀ ਮਾਰਕੀਟ ਕਮੇਟੀ ਦਾ ਦੀਪਾ ਰਾਮ ਗੜ ਉਹਨੇ ਲਗਾਤਾਰ ਐਸਐਚਓ ਤੇ ਦਬਾਅ ਬਣਾਇਆ ਹੋਇਆ ਉਹ ਕਹਿੰਦੇ ਵੀ ਇਹਨਾਂ ਦਾ ਟੂਰਨਾਮੈਂਟ ਨਹੀਂ ਹੋਣ ਦੇਣਾ ਟੂਰਨਾਮੈਂਟ ਬੰਦ ਕਰਵਾਓ ਜਿਵੇਂ ਮਰਜ਼ੀ ਕਰਵਾਓ ਜੀ ਕਾਰਨ ਕਾਰਨ ਵੱਸ ਵੀ ਇਹ ਹੀ ਹੋ ਸਕਦਾ ਹੁਣ ਤਾਂ ਵੀ ਬੱਚਿਆਂ ਨੂੰ ਨਸ਼ਿਆਂ ਤੇ ਲਾ ਦੋ ਵੀ ਬੱਚਿਆਂ ਨੂੰ ਸਿੱਧੇ ਰਸਤੇ ਨਾਲ ਤੋਰਉਹੀ ਕਾਰਨ ਆ ਜੀ ਹੁਣ 588 ਐਸਐਚਓ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤਿਆਰੀਆਂ ਰੱਬ ਨੂੰ ਤੁਹਾਡੇ ਟੂਰਨਾਮੈਂਟ ਕਰਾਓ ਤੁਸੀਂ ਆਪਣਾ ਸਾਡੇ ਕੋਲੇ 3 ਦਿਨ ਦੀ ਪਰਮਿਸ਼ਨ ਸੀਗੀ 15 16 17 ਦਾ 588 ਨੂੰ ਆ ਕੇ ਆਈ ਜਾਂ ਸਾਹਿਬ ਵੱਲੋਂ ਪਰਮਿਸ਼ਨ ਆ ਥਾਣੇ ਨੂੰ ਆ ਗਈ ਸੀਗੀ ਇਹਨਾਂ ਨੇ ਸਾਨੂੰ ਅਲਾਓ ਕਰਤਾ ਸੀਗਾ ਵੀ ਤੁਸੀਂ ਟੂਰਨਾਮੈਂਟ ਕਰੋਗੇ ਪਰ ਐਸਐਚਓ ਸਾਹਿਬ ਦੇ ਕਹਿਣ ਤੇ ਲਾਈਆਂ ਸੀਗੀਆਂ ਤਾਂ ਸਾਡਾ ਤਾਂ ਖੇਡ ਹੋ ਗਿਆ ਉੱਠੇ ਚੜ ਕੇ ਪੌੜੀ ਚੱਕਤੀ ਪਹਿਲੇ ਚੜਾਤਾ ਹੁਣ ਪੌੜੀ ਚੱਕਤੀ ਜੀ ਹੁਣ ਕਹ ਲੇ ਐਸਐਚਓ ਨਹੀਂ ਫੇਟ ਲੰਦਾ ਜੀ ਪਤਾ ਨਹੀਂ ਕੀ ਗੱਲ ਜਰਾ ਤਾਂ ਫਾਇਰਿੰਗ ਪੂਰੀ ਹੋ ਗਈ ਜੀ ਇੱਥੇ ਜੀ ਹਾਂ ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ ਜੀ ਅਸੀਂ ਤਾਂ 15-1500 ਖਰਚਾ ਕਰਕੇ ਐਡੀਟੀ ਦੂਰੋ ਜੀ 9 ਜਣੇ ਮੇਰੇ ਨਾਲ 10 ਜਣੇ ਨਾਲ ਆਇਆ ਜੀ ਹੂੰ ਹਾਂਜੀ ਹੁਣ ਕਿਥੋਂ ਦੇਵਾਂ ਖਰਚਾ ਜੀ ਕਿਹੜਾ ਵੀ ਬੜੇ ਤੜੇ ਘਰੋਂ ਹੁੰਦੇ ਕਬੱਡੀ ਦਾ ਕੋਈ ਤੜੇ ਘਰੋਂ ਨਹੀਂ ਹੁੰਦਾ ਜੀ ਹੂੰ ਕੋਈ ਕਿਦੋਂ ਮੰਕਿਲਾਂ ਕੋਈ ਕਿਦੋਂ ਮੰਕਿਲਾਂ 100 100 ਰੁਪਏ ਇਕੱਠਾ ਕਰਕੇ ਜਵਾਗ ਪੈਸੇ ਲਿਆਉਂਦੇ ਜੀ ਹਾਂਜੀ ਸਲੇਮ ਪਰ ਬੰਸਰਦਾ ਕਬੂਤਲਾ ਤੋਂ ਆਇਆ ਰਾਤ ਦੇ ਜਿਸ ਮੈਚ ਨਹੀਂ ਕਰਾ ਰਹੇ ਜੀ ਸਾਨੂੰ ਕਹਿੰਦੇ ਦਿੱਤਾ ਜਾਵੇ ਜੀ ਜਾਾਂਗਾ ਉਹ ਮੈਚ ਕਰਾਓ ਜੀ ਹਾਂਜੀ ਕੀ ਖੇਡਦੇ ਹੋ ਤੁਸੀਂ ਕਬੱਡੀ ਕਬੱਡੀ ਸਰ ਜੀ ਸਾਡੀ ਟੀਮ ਆ ਜੀ ਸਾਨੂੰ ਐਂਟਰੀ ਕਰਕੇ ਸਾਡੇ ਮੈਚ ਕਰਾਓ ਜੀ ਕਪੂਰਤਲੇ ਤੋਂ ਆਏ ਜੀ ਰਾਤ ਦੇ ਅੱਛਾ ਜੀ ਇਹਨਾਂ ਦੀ ਇਹਦਾ ਆਪਣਾ ਪਰਮਿਸ਼ਨ ਜੀ ਪਹਿਲਾਂ ਰਿਕਾਰਡਿੰਗ ਇਹਦਾ ਪਹਿਲਾਂ ਪਰਮਿਸ਼ਨ ਲਈ ਹੋਈ ਹੈ ਪਾਰਟੀ ਨੇ ਜਿਹੜੀ ਆ ਸੁਪੰਜ ਪਾਰਟੀ ਆ ਹੁਣ ਫਿਲਹਾਲ ਸੋਨ ਲੜਾਈ ਦਾ ਖਾਤਾ ਕਰਕੇ ਅਸੀਂ ਪਰਮਿਸ਼ਨ ਕੈਨਸਲ ਦੀ ਦੋਵਾਂ ਪਾਰਟੀਆਂ ਨਾਲ ਦਾ ਖਾਤਾ ਜ਼ਾਹਿਰ ਕਰਦੇ ਹੋਏ ਤੇ ਅਸੀਂ ਪਰਮਿਸ਼ਨ ਐਂਫਰ ਕਰਨ ਦੀ ਕੋਸ਼ਿਸ਼ ਪਾਜੀ ਭੇਜਾਂਗੇ ਨਹੀਂ ਫਿਰ 37 ਗੋਲਪਾਰ ਬਿਲਕੁਲ ਨਰੋਲ ਮਾਰਕ ਹੋਣਗੇ ਕਿਸੇ ਨੂੰ ਕੋਈ ਫੂਟ ਨਹੀਂ ਨਾ ਹੋਏ ਬਾਹਰ ਇਹ ਸਾਰੀਆਂ ਟੀਮਾਂ ਨੋਟ ਕਰਨੀਆਂ चार चार ਟੜੇ ਬੰਦ ਜਿਨੀ ਲੈ ਕੇ ਸਰ ਇੱਕ ਤਾਂ ਜੀ ਹੁਣ ਸਾਡੇ ਜਿਹੜਾ ਪਾਸਾ ਉਠਾਣਾ ਉਹ ਤਾਂ ਮੈਨੂੰ ਲੱਗਦਾ ਧਰਨਿਆਂ ਦੇ ਸਿਰ ਤੇ ਚੱਲੂਗਾ ਐਸਪੀਓ ਸਭ ਇੰਨੇ ਕਿ ਮਜਬੂਰ ਨੇ ਜੀ ਉਹਨਾਂ ਨੂੰ ਆਪਣੀ ਨਾ ਤਾਂ ਪਾਵਰ ਦਾ ਪਤਾ ਲੱਗਣ ਦੇ ਰਹੇ ਨੇ ਨਾ ਉਹਨਾਂ ਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦੇ ਰਹੇ ਨੇ ਸਾਡੇ ਲਈ ਪ੍ਰਸ਼ਾਸਨ ਦਾ ਪੂਰਾ ਸਾਨੂੰ ਸਹਿਯੋਗ ਸੀਗਾ 58 ठाणे ਐਸਐਚਓ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤਿਆਰੀਆਂ ਰੱਬ ਨੂੰ ਤੇ ਟੂਰਨਾਮੈਂਟ ਕਰਾਓ ਤੁਸੀਂ ਆਪਣਾ ਸਾਡੇ ਕੋਲੇ 3 ਦਿਨ ਦੀ ਪਰਮਿਸ਼ਨ ਸੀਗੀ 15 16 17 ਦਾ 58 ठाणे ਨੂੰ ਆ ਕੇ ਆ ਗਏ ਸਾਬ ਵੱਲੋਂ ਪਰਮਿਸ਼ਨ ਆ ठाणे ਨੂੰ ਆ ਗਈ ਸੀਗੀ ਇਹਨਾਂ ਨੇ ਸਾਨੂੰ ਅਲਾਉ ਕਰਤਾ ਸੀਗਾ ਵੀ ਤੁਸੀਂ ਟੂਰਨਾਮੈਂਟ ਕਰੋ ਸਵੇਰੇ 58 ठाणे ਦੇ ਮੁਲਾਜ਼ਮ ਮੌਜੂਦ ਸੀਗੇ ਜਦੋਂ ਅਸੀਂ ਸਟੇਜ ਵਗੈਰਾ ਸਾਰਾ ਪ੍ਰਬੰਧ ਅਸੀਂ ਨੇ ਸਟਾਰਟ ਕੀਤਾ ਕੰਨ ਤੋਂ ਬਾਅਦ ਸਰ ਘੱਟ ਟਾਈਮ ਘੱਟ ਸੀਗਾ ਵੱਧ ਖਰਚਾ ਦੇਖੀ ਅਸੀਂ ਤਿਆਰੀਆਂ ਕਰਾਈਆਂ ਨੇ ਜਿਹਨੂੰ 5 ਦਿਨਾਂ ਤੇ ਉਹਨੂੰ 10000 ਦਿੱਤਾ ਮੌਕੇ 9 ਵਜੇ ਸਟਾਰਟ ਕਰਿਆ ਸੀਗਾ 12 ਵਜੇ ਨੂੰ ਸਾਰਾ ਕੁਝ ਤਿਆਰ ਕਰਕੇ ਸਟੇਜ ਵਗੈਰਾ ਜਦੋਂ ਖੇਡਾਂ ਸਟਾਰਟ ਕਰਨੀਆਂ ਸੀ ਬੱਚੇ ਸਾਰੇ ਤਿਆਰ ਬਰ ਸੀਗੇ ਐਸ ਐਚਓ ਸਾਹਿਬ ਨੇ ਕਾਲ ਲਈ ਜੀ ਤੁਹਾਨੂੰ ਪ੍ਰਸ਼ਾਸਨ ਨੇ ਰੋਕਤਾ ਕਹਿੰਦੇ ਐਸ ਐਚਓ ਸਾਹਿਬ ਆਉਣਗੇ ਪਟਿਆਲੇ ਤੋਂ ਆਉਣਾ ਸੀਗਾ ਜੀ 2.5 ਘੰਟੇ ਹੋ ਗਏ ਅਜੇ ਤੱਕ ਕੋ ਨਹੀਂ ਆਇਆ ਤਾਂ ਕੇ ਪਰ ਐਸਐਚਓ ਸਾਹਿਬ ਨੇ ਕਹਿਣ ਤੇ ਲਾਈਆਂ ਸੀਗੀਆਂ ਤਾਂ ਸਾਡੇ ਨਾਲ ਖੇਡ ਹੋ ਗਿਆ ਕੋਠੇ ਚੜ੍ਹ ਕੇ ਪੌੜੀ ਚੱਕਤੀ ਪਹਿਲੇ ਚੜਾਤਾ ਹੁਣ ਪੌੜੀ ਚੱਕਤੀ ਜੀ ਹੁਣ ਕਹਿੰਦੇ ਖੇਡਾ ਰੋਕ ਲਓ ਮੈਂ ਲਿਖਤੀ ਜੇ ਥਾਣੇ ਵੀ ਰਿਪੋਰਟ ਦਿੱਤੀ ਹੋਈ ਆ ਕੁਝ ਪਿੰਡ ਦੇ ਸੀਗੇ ਸਾਡੇ ਨਾਲ ਦੇ ਹਾਰੇ ਹੋਏ ਰਾਤ ਨੂੰ ਸਰ ਉਹਦੇ ਫੁੱਲਰ ਬਾਜੀ ਕਰੀਆ ਟੈਂਟ ਪੱਟ ਕੇ ਲੈ ਟੈਂਟ ਪੱਟ ਕੇ ਹੀ ਲੈ ਗਏ ਜੀ ਉਹਨੂੰ ਸਾਡਾ ਮੈਂ ਸ਼ਾਮ ਜੇ ਨੂੰ ਉਹਦੇ ਟੈਂਟ ਲਵਾਇਆ ਸੀਗਾ ਰਾਤ ਨੂੰ ਆ ਕੇ 8-10 ਨਾਲ ਸੀਗੇ ਬਾਹਰੋਂ ਸ਼ਰਾਬੀ ਦਾਰੂ ਦੂਰ ਕੀਤੀ ਵੀ ਵਾਲੇ ਟੈਂਟੇ ਪੱਟ ਕੇ ਲੈ ਗਏ ਛੱਡ ਇਹ ਤਾਂ ਹੁਣ ਮੈਨੂੰ ਲਾਦੇ ਜੇ ਸਵੇਰੇ ਸਾਨੂੰ ਪਰਮਿਸ਼ਨ ਨਾ ਹੁੰਦੀ ਪੰਚਾਇਤ ਆ ਮੌਜੂਦਾ ਸਰਪੰਚ ਆ ਪੰਚਾਇਤ ਮੇਰੇ ਨਾਲ ਆ ਕੱਲੂ 20 ਕਿੱਲੇ ਅਸੀਂ ਬੋਲੀ ਕਰਾਉਣੀ ਆ ਸ਼ਾਮ ਲਾੜਦੀ ਆ ਤਾਂ ਕੱਲੂ ਉਹ ਵੀ ਦੱਬ ਲੈਣਗੇ ਆ ਕੇ ਇਹਦਾ ਜਾਂ ਤਾਂ ਸਾਨੂੰ ਇਹ ਕਹਿ ਦੇਣਾ ਸੀ ਉਹ ਸਰਪੰਚੀ ਦੇ ਦਿੰਨੇ ਇਹਨਾਂ ਨੂੰ ਸਾਡੇ ਨੂੰ ਮੂਰੇ ਪੱਲਾ ਅੱਡ ਲੈਣ ਵੀ ਸਾਤ ਤੁਸੀਂ ਸਰਪੰਚੀ ਜੇਰੀ ਨਹੀਂ ਜਾਂਦੀ ਮੈਂ ਪੱਲੇ ਪਾ ਦਿੰਦਾ ਇਹਨਾਂ ਦੇ ਲੈ ਲੈਣਾ ਪਰ ਆ ਤਾਂ ਕੋਈ ਗੱਲ ਨਹੀਂ ਹੋਈਗੀ ਖੇਡਾਂ ਰੋਕਣੇ ਨੇ ਜੇ ਕੋਈ ਨਿੱਜੀ ਹੈਗੀ ਟੱਕਰ ਮਾਰਨ ਮੇਰੇ 'ਚ ਜਨਰਤ ਮੈਂ ਇੱਥੇ ਰਹਿਣਾ ਮੇਰੇ ਨਾਲ ਉਹ ਕਰਨ ਆ ਬਠਿੰਡਾ ਕਪੂਰਥਲਾ ਪਤਾ ਨਹੀਂ 12 12 14 14 ਸਵਾਲ ਦੇ ਜਵਾਬ ਨੇ ਬੱਸਾਂ ਦੇ ਲੜ ਕੇ ਆਏ ਨੇ ਇਹ ਇਹ ਕਿਵੇਂ ਜਾਣਗੇ ਇਹ ਨਸ਼ੇ ਰੋਕਣ ਵਾਸਤੇ ਮੁੱਢਾ ਭਵਿੱਖਾ ਬੱਚਿਆਂ ਦਾ ਇਹ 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 ਹੁਣ ਇਹੀ ਨਹੀਂ ਵਿਚਾਰੇ ਹੋ ਹੋ ਰਹੇ ਇੰਨਾ ਜ਼ਿਆਦਾ ਹੋ ਘਰ ਹੁਣ ਵੀ ਪੁੱਛ ਰਹੇ ਨੇ ਅੰਕਲ ਸਟਾਰਟ ਹੋਊਗਾ ਅੰਕਲ ਸਟਾਰਟ ਹੋਊਗਾ ਇਹਨਾਂ ਦੀਆਂ ਭਾਵਨਾਵਾਂ ਜਦ ਤੱਕ ਰੋਡ ਬੰਦ ਰੱਖੋਗੇ ਫਿਰ ਬੰਦ ਸਰ ਅੱਧਾ ਘੰਟਾ ਵੇਟ ਕਰ ਰਹੇ ਹਾਂ ਮੈਂ ਟੂਰਨਾਮੈਂਟ ਸਟਾਰਟ ਕਰ ਰਹੇ ਹਾਂ ਸਾਨੂੰ ਰੋਕਣਗੇ ਹੋ ਸਕਦਾ ਵੀ ਸਾਨੂੰ ਟਰੇਲ ਵੀ ਲੈ ਕੇ ਜਾਣਾ ਪਰ ਮੇਰੇ ਜਿਹੜੇ ਮੇਰਾ ਨਕਰ ਮੇਰਾ ਪਿੰਡ ਮੇਰੇ ਨਾਲ ਆ ਉਸ ਤੋਂ ਬਾਅਦ ਚ ਅਸੀਂ ਕਾਲ ਕਰਤੀ ਮੈਂ ਪਾਸੋਂ ਪਾਸਟੈਂਡ ਮੇਨ ਜਿਹੜਾ ਛੋਟਾ ਯੰਤਰਮੰਤਰ ਕਹਿੰਦੇ ਨੇ ਉਹ ਰੋਡ ਅਸੀਂ ਪਾਸੋਂ ਅਮਲੋ ਨਾਪਾ ਸਰੰਦ ਪਾਸੋਂ ਮੇਨ ਚੌਂਕ ਚ ਇਹ ਤਿੰਨੇ ਚਾਰੇ ਰੋਡ ਬਲੌਕ ਕਰਾਂਗੇ ਦਾ ਨਾਮ ਜਸਪ੍ਰੀ ਤਾਂ ਮੈਂ ਕਲੱਬ ਦਾ ਪ੍ਰਧਾਨ ਆ ਠੀਕ ਕਾਰਨ ਆ ਜਿਹੜਾ ਹੈਗਾ ਟੂਰਨਾਮੈਂਟ ਬੰਦ ਹੋਇਆ ਇਹ ਕ ਖੇਡਾਂ ਹੁੰਦੀਆਂ ਨੇ ਜਿਹੜੀਆਂ ਤਾਂ ਸਾਰਿਆਂ ਦੀਆਂ ਸਾਂਝੀਆਂ ਨੇ ਜੀ ਕੋਈ ਵੀ ਆ ਕੇ ਨਾ ਚ ਹਿੱਸਾ ਲੈ ਸਕਦਾ ਕਾਰਨ ਤਾਂ ਫਿਰ ਹੁਣ ਇਹੀ ਨਿਕਲਦਾ ਵੀ ਜਵਾਕਾਂ ਨੂੰ ਨਸ਼ਿਆਂ ਤੇ ਲਾ ਦੋ ਵੀ ਇਹਨਾਂ ਨੂੰ ਖੇਡਾਂ ਪਾਲਣਾ ਤੋਰੋ ਕਿੱਥੋਂ ਕਿੱਥੋਂ ਆਈ ਨੇ ਟੀਮਾਂ ਜਿਹੜੀ ਹੈਗੀ ਟੀਮਾਂ ਜਿਹੜੀਆਂ ਦੇਖ ਲਓ ਵੀ ਤੁਸੀਂ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਹੈਗਾ ਜੀ ਜਿੱਥੋਂ ਟੀਮ ਨਹੀਂ ਆਈ ਹਰਿਆਣੇ ਤੱਕ ਦੀਆਂ ਟੀਮਾਂ ਆਈਆਂ ਮੈਨੇ ਕਪੂਰਥਲਾ ਮੋਕਾ ਲੁਧਿਆਣਾ ਫਿਰੋਜ਼ਪੁਰ ਤੱਕ ਦੀਆਂ ਟੀਮਾਂ ਆਈਆਂ ਮੈਨੇ ਇੱਕ ਪਾਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਬੱਚਿਆਂ ਨੂੰ ਖੇਡਾਂ ਨਾਲ ਜੋੜੋ ਪੰਜਾਬ ਨੂੰ ਖੁਸ਼ਹਾਲ ਬਣਾਓ ਦੂਜੇ ਪਾਸੇ ਏਡਾਂ ਬੰਦ ਕਰਵਾ ਰਿਹਾ ਜੀ ਏ ਹੁਣ ਗੱਲ ਕਿੱਦਾਂ ਨੂੰ ਜਾਂਦੀ ਆ ਇਹ ਤਾਂ ਹੁਣ ਸਮਾਂ ਹੀ ਦੱਸੂਗਾ ਜੀ ਜੇ ਇੱਥੋਂ ਸਾਡਾ ਇਨਸਾਫ ਨਾ ਹੋਇਆ ਤਾਂ ਅਸੀਂ ਬਾਹਰ ਸੋ ਜਾਵਾਂਗੇ ਤੁਸੀਂ ਧਰਨਾ ਇੱਥੇ ਲਾਇਆ ਹੋਇਆ ਫਿਰ ਤਾਂ ਹੀ ਲਾਇਆ ਤਾਂ ਨਾ ਧਰਨਾ ਲਾਉਣ ਦਾ ਕਾਰਨ ਇਹ ਹੀ ਆ ਜਦੋਂ ਸਾਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਸਾਰੀ ਬਾਈ ਜੀ ਸਾਡੇ ਕੋਲ ਸਟੇ ਨਾਪਾ ਕੋਟ ਦੀ ਸਟੇ ਐਸ ਡੀ ਐਮ ਮੈਡਮ ਦੀ ਪਰਮਿਸ਼ਨ ਸਾਰਾ ਜਿਹੜਾ ਵੀ ਹੋਇਆ ਸਾਨੂੰ ਐਸ ਐਚਓ ਬਾਹਰ ਸੋ ਨੇ ਕਰ ਲ ਕਿਹਾ ਵੀ ਤੁਸੀਂ ਆਪਣਾ ਟੂਰਨਾਮੈਂਟ ਕੱਲ ਨੂੰ ਸਟਾਰਟ ਕਰਵਾਓ ਹੁਣ ਮੌਕੇ ਤੇ ਆ ਕੇ ਜਦੋਂ ਅਸੀਂ ਸਾਰੀਆਂ ਤਿਆਰੀਆਂ ਕਰਤੀਆਂ ਹੁਣ ਕਹਿੰਦੇ ਟੂਰਨਾਮੈਂਟ ਬੰਦ ਕਰ ਦਿਓ ਜੀ ਸਾਡਾ ਸਾਰਾ ਖਰਚਾ ਹੋਇਆ ਵਾ ਸਾਰੇ ਖਿਡਾਰੀ ਵੀਰ ਦੂਰੋਂ ਦੂਰੋਂ ਖੇਡ ਪ੍ਰੇਮੀ ਪਹੁੰਚੇ ਬਨੇ ਵੀ ਬਹੁਤ ਨੁਕਸਾਨ ਹੋ ਗਿਆ ਜੀ ਫਸਟ ਨਾ 1.3 ਲੱਖ ਦੇ ਪ੍ਰਾਈਜ਼ ਨੇ ਜੀ ਸਾਰੇ ਤਕਰੀਬਨ 1 ਪਿੰਟ ਉੱਪਰ ਲਈ 51000 41 ਯਕੀਨਾਵਾ ਜੀ ਆਪਣਾ ਮਨਦੀਪ ਸਿੰਘ ਜੀ ਕਿੱਥੋਂ ਆਏ ਤੁਸੀਂ ਗੱਡੇ ਬਟੰਡੇ ਤੋਂ ਜੀ ਕੀ ਖੇਡਦੇ ਤੁਸੀਂ ਕਬੱਡੀ ਜੀ ਕੀ ਕਾਰਨ ਆ ਕੀ ਹੋਇਆ ਕੀ ਇੱਥੇ ਤੁਸੀਂ ਕਿਵੇਂ ਆਏ ਇੱਥੇ ਮਤਲਬ ਪੋਸਟਰ ਪਾਇਆ ਤੇ ਕੀ ਸੀ ਬਈ ਪੋਸਟਰ ਪਾਉਂਦੇ ਆਰੇ ਸਾਹਿਬ ਮੈਚ ਗੇਟ ਦੇ ਪਿਛਲੇ ਸਾਲ ਅਸੀਂ ਫਸਤੀ ਸੀ 42 ਕਿਲੋ 37 ਕਿਲੋ 32 ਕਿਲੋ ਤੇ 47 ਕਿਲੋ ਚਾਰੇ ਮੈਚ ਜਿੱਤੇ ਸੀ 52 ਕਿਲੋ ਦਾ ਸੈਮੀ ਮੈਚ ਆ ਰਹੇ ਸੀਗੇ ਕਾਰਨ ਕੀ ਆ ਕਿਉਂ ਨਹੀਂ ਖੇਡ ਦੰਦੇ ਬਾਈ ਐਚ ਐਚ ਐਸ ਐਚ ਨੇ ਕਿਹਾ ਕਿ ਸਾਨੂੰ ਇੰਨਾ ਪਤਾ ਨਹੀਂ ਕਾਰਨ ਕੀ ਆ ਸਾਨੂੰ ਮੈਚ ਹੁਣ ਕੈਨਸਲ ਕਰ ਰਿਆ ਤੇ ਆਉਣੇ ਬਈ ਯਾਰ ਇਹ ਖੇਡਣ ਆਉਣੇ ਆ ਯਾਰ ਹੁਣ ਨਸਾ ਪਤਾ ਕਰੀਂਦੇ ਜਵਾਕ ਨੂੰ ਵੀ ਬੈਠੇ ਬਿਲੇ ਹੁਣ ਜਵਾਕਾਂ ਨੂੰ ਲੈ ਕੇ ਆਉਣੇ ਚੰਗੇ ਕੰਮ ਯਾਰ ਖੇਡਣਾ ਹੁਣ ਟੂਰਨਾਮੈਂਟ ਕੈਨਸਲ ਕਰਾਉਂਦੇ ਬਈ ਬਾਈ ਅਮਸ਼ੂ ਨਾਮ ਕਿੰਨਾ ਕਿਰਾਇਆ ਲਾ ਕੇ ਆ ਤੁਸੀਂ ਇਹ ਸਾਡਾ 800 ਕਿਰਾਇਆ ਲੱਗਿਆ ਹੈ ਅੱਛਾ ਕਰਾ ਕਿਉਂ ਨਹੀਂ ਰਿਹਾ ਕੀ ਕਾਰਨ ਤੁਸੀਂ ਪੁੱਛਿਆ ਨਹੀਂ ਇੱਥੇ ਦਾ ਨਹੀਂ ਜਿਸ ਨੂੰ ਚੁੰਮਣਾ ਕਰਦੇ ਹਾਂ ਜੀ ਇਹ ਕੀ ਮੈਟਰ ਸੀਗਾ ਜਿਹੜਾ ਰੋਡ ਜਾਮ ਕੀਤਾ ਗਿਆ ਸੀ ਜੀ ਇਹ ਰੋਡ ਜਾਮ ਰੋਡ ਤਾਂ ਖੁੱਲਾ ਹੀ ਹੈ ਜੀ ਵੈਸੇ ਤਾਂ ਦਾ ਆਪ ਚ ਖੇਡਾਂ ਦਾ ਕਿਹੜਾ ਕੋਈ ਟੂਰਨਾਮੈਂਟ ਸੰਬੰਧੀ ਰੌਲਾ ਚੱਲਦਾ ਦੋ ਪਾਰਟੀਆਂ ਦਾ ਜੀ ਠੀਕ ਹੈ ਇਹ ਕਿ ਸਾਫ ਦਾ ਪੰਜਾ ਮੌਜੂਦਾ ਪੰਚਾਇਤ ਆ ਦੇ ਗਾ ਜਿਹੜਾ ਇਹ ਰੂਪ ਲਾਈ ਨੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਛਾਹ ਤੇ ਵੀ ਸਾਰਾ ਟੂਰਨਾਮੈਂਟ ਨਹੀਂ ਹੋਣ ਦਿੰਦੀ ਜਦੋਂ ਕਿ ਐਸਡੀਐਮ ਦੀ ਸਭ ਕੁਝ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਫਿਰ ਕਿਆ ਰਿਗਾਰਡਿੰਗ ਜੀ ਇਹਨਾਂ ਦੀ ਇਹਨਾਂ ਦੀ ਆਪਣਾ ਪਰਮਿਸ਼ਨ ਜੀ ਪਹਿਲਾਂ ਰਿਗਾਰਡਿੰਗ ਇਹਨਾਂ ਦਾ ਪਹਿਲਾਂ ਪਰਮਿਸ਼ਨ ਲਈ ਹੋਈ ਹੈ ਪਾਰਟੀ ਨੇ ਜਿਹੜੀ ਆ ਸੁਪੰਚ ਪਾਰਟੀ ਆ ਹੁਣ ਫਿਲਹਾਲ ਸੋਨ ਲੜਾਈ ਦਾ ਖਤਰਾ ਕਰਕੇ ਅਸੀਂ ਪਰਮਿਸ਼ਨ ਕੈਨਸਲ ਦੀ ਦੋਵਾਂ ਪਾਰਟੀਆਂ ਨਾਲ ਦਾ ਖਤਰਾ ਜाहिर ਕਰਦੇ ਹੋਏ ਤੇ ਅਸੀਂ ਪਰਮਿਸ਼ਨ ਐਫਰ ਕਰਨਿਸ ਪਾਸੇ ਜਲਾ ਨਹੀਂ ਫਿਰ ਤੁਹਾਡੀ ਵੀ ਤਾਂ ਡਿਊਟੀ ਬਣਦੀ ਐ ਕਿਵੇਂ ਲੜਾਈ ਹੋਈ ਜਦ ਤੁਸੀਂ ਅਸੀਂ ਖੜੇ ਆਂ ਫਿਰ ਅਸੀਂ ਦੇਖੋ ਲਾਅ ਐਂਡ ਆਰਡਰ ਦਾ ਪ੍ਰੀਵੈਂਟਿਵ ਵੈਕਸੀਨ ਲਏ ਹੋਏ ਨਾ ਇਹ ਲਾਵੇ ਪਹਿਲੇ ਆਲਰੇਡੀ ਗਵਰਨਮੈਂਟੇਸ਼ਨ ਲਏ ਹੋ ਤਾਂ ਕਰਕੇ ਅਸੀਂ ਦੁਬਾਰਾ ਵੀ ਜੋ ਵੀ ਲਾਅ ਐਂਡ ਆਰਡਰ ਦਾ ਹੀ ਸਾਹਮਣਾ ਤਾਂ ਹੀ ਆਈ ਹੈ ਜਿਹੜੇ ਦੂਰੋਂ ਦੂਰੋਂ ਬੱਚੇ ਆਏ ਨੇ ਹਰਿਆਣਾ ਤੋਂ ਆਏ ਨੇ ਕਈ ਦੂਰੋਂ ਆਏ ਨੇ ਉਹਨਾਂ ਦਾ ਕੀ ਕਿਸੂਰ ਲਾਅ ਐਂਡ ਆਰਡਰ ਵੀ ਦੇਖਣਾ ਹੀ ਹੈ ਨਾ ਅਸੀਂ ਲਾਅ ਐਂਡ ਆਰਡਰ ਦੇ ਸਬੰਧ 'ਚ ਅਸੀਂ ਤਾਂ ਹੀ ਅਗਾਹ ਕਰ ਪਾਏ ਫਿਰ ਪਰਮਿਸ਼ਨ ਕਿਉਂ ਦਿੱਤੀ ਐ ਐਸਡੀਐਮ ਸਾਹਿਬ ਜਾਂ ਡੀ ਤੇ ਉਹਨਾਂ ਦੇ ਕਾਰਵਾਈ ਨਹੀਂ ਕਰਦੇ ਵੀ ਜਿਹੜਾ ਖਲਣ ਵਗਾਰੇ ਨੇ ਉਹਨਾਂ ਕੋਈ ਪਰਮਿਸ਼ਨ ਹੈਗੀ ਆ ਜਿਹੜਾ ਖਲਣ ਉਹਨਾਂ ਦੇ ਦੂਜੀ ਪਾਰਟੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਤੁਸੀਂ ਕੀ ਦੀ ਕਾਰਵਾਈ ਜੇ ਸਰਪੰਚ ਨੇ ਜਿਹੜੇ ਲਿਖ ਕੇ ਪਰਮਿਸ਼ਨ ਦਿੱਤੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਤੁਸੀਂ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੋ ਜੂਗਾ ਜੀ ਜੋ ਵੀ ਹੈਗਾ ਚਾਹੇ ਲਿਖ ਕੇ ਜੋ ਵੀ ਹੈਗਾ ਔਰ ਔਰ ਰਿਕਾਰਡ ਜਿਹੜੇ ਵੀ ਅਨੁਸਾਰ ਕਰ ਵੀ ਕਰਾਂਗੇ ਜੀ ਜੇ ਕੋਈ ਡਿਸਟਰਬ ਕਰੂਗਾ ਪ੍ਰੋਗਰਾਮ ਫੇਰ ਕੀ ਕਰਬੋ ਨਹੀਂ ਫਿਲਹਾਲ ਬ੍ਰਦਰ ਅਸੀਂ ਸਟੈਂਡ ਬਾਈ ਕਰਤਾ ਪ੍ਰੋਗਰਾਮ ਜੀ ਫੇਰ ਫਿਲਹਾਲ ਅਸੀਂ ਆਪਦੇ ਕੋਲ ਜੋ ਜੂਰੀ ਰਿਪੋਰਟ ਭੇਜਾਂਗੇ ਆਪਦੇ ਕੋਲ ਸਟੈਂਡ ਬਾਈ ਕਰਤਾ ਪੁਰਾ ਨਹੀਂ ਹਜੇ ਨਹੀਂ ਕਰਦੇ ਚਾਹੇ ਤੇ ਪੋਲੀਟੀਕਲ ਹੋਵੇ ਚਾਹੇ ਤੇ ਹੋਵੇ ਕੋਈ ਫਿਲਹਾਲ ਕੋਈ ਸ਼ੈਅ ਨਹੀਂ ਸਾਡੀ ਐਂਗੂ ਗੱਲ ਨਹੀਂ ਹੈਗੀ ਜਿਹੜੀ ਵੀ ਹੈਗੀ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਕਰ ਰਹੇ ਹਾਂ ਇਹ ਹੁਣ ਰੱਦ ਕਰਤਾ ਮੈਚ ਦੇ ਮੈਚ ਰੱਦ ਨਹੀਂ ਉਤਲ ਸਸਪੈਂਡ ਕੀਤਾ ਜੀ ਫਿਰ ਆਜੀ ਤੋੜ ਕਿੰਨੇ ਟਾਈਮ ਤੱਕ ਚਲਾਉਂਗੇ ਫਿਰ ਨਹੀਂ ਚਲਾਉ Yang yes, terakhir.